ਪਿੰਡ ਕੰਧੋਲੇ ਦੀਆਂ ਚਾਰ ਬੀਬੀਆਂ ਆ ਕੇ ਬੈਠ ਗਈਆਂ, ਉਹ 1000 ਵੋਟ ਹੈ, ਮਰ ਜਾਓ ਸ਼ਰਮ ਗੱਲ ਤੁਸੀਂ। ਇੱਕ ਧੀ ਗੈਲ ਬਲਾਤਕਾਰ ਹੋਇਆ, ਤੁਸੀਂ ਫੇਰ ਵੀ ਬਾਹਰ ਨਹੀਂ ਨਿਕਲਦੇ। ਕਿਹਨੂੰ ਦਬਕੇ ਦਵਾਉਂਗੇ, ਕਿਹਨੂੰ ਇਹ ਧਮਕੀਆਂ ਦਵਾਉਂਗੇ? ਇਹ ਪਿੰਡ ਰਾਜਨੀਤੀਆਂ ਨੇ ਤਾਂ ਅਸੀਂ ਮਾਰ ਲਏ, ਉਹ ਆਪ ਧੀ ਨੇ ਤਾਂ ਨਹੀਂ ਰਾਜਨੀਤੀ ਕਰੀ ਤੀ। ਇਹ ਤਾਂ ਜ਼ਬਰ ਜਨਾਹ ਹੋਇਆ, ਇਹਦਾ ਰਾਫਲ ਦੀ ਨੋਕ ਨਾਲ ਹੋਇਆ। ਇਹ ਤਾਂ ਧੀ ਪਿੰਡ ਦੇ ਵਿੱਚ ਹੈ ਨਹੀਂ ਕਿਸੇ ਦੀ, ਸਾਡੀਆਂ ਧੀਆਂ ਜ਼ਿਆਦਾ। ਉਹ ਤੁਸੀਂ ਵੀ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੋ। ਜਾਂ ਸਿੱਖਾਂ ਨੇ ਸਾਡੀ ਜਵਾਬਦਾਰੀ ਤੁਹਾਡੀ ਲੈ ਲਈ, ਅਸੀਂ ਅਲਵਾ ਦਲਵਾ ਖਲ ਦਲ ਪੰਥ ਨੇ, ਤਾਂ ਤੁਸੀਂ ਸਾਡੇ ਨਾਲ ਤਾਂ ਤੁਰ ਪਓ। ਪਿੰਡ ਦੇ ਵਿੱਚ ਜਿਹੜੀਆਂ ਧਮਕੀਆਂ ਦੇ ਰਹੇ ਆ ਉਹ ਚੰਗੀਆਂ? ਕੱਲ੍ਹ ਨੂੰ ਇਹਨਾਂ ਦੀ ਧੀ ਨੂੰ ਕੋਈ ਲੈ ਗਿਆ ਚੱਕ ਕੇ, ਫਿਰ ਇਹਨੂੰ ਭੱਜੂਗੇ ਨਹੀਂ। ਅਸੀਂ ਨਹੀਂ ਬਖਸ਼ਣਾ ਹੈ ਉਹ, ਸਾਡੀ ਕਿਤਾਬ 'ਚ ਤਾਂ ਉਹ ਖਤਮ ਹੈ, ਚਾਹੇ ਅੱਜ ਮਿਲੇ ਚਾਹੇ ਕੱਲ੍ਹ ਮਿਲੇ। ਕੱਲ੍ਹ ਨੂੰ ਅਸੀਂ ਪਿੰਡ ਕੰਧੋਲੇ 'ਚ ਨਿਹੰਗ ਸਿੰਘ ਜਥੇਬੰਦੀਆਂ ਜਾਊਂਗੀਆਂ, ਅਸੀਂ ਅਨਾਊਂਸਮੈਂਟ ਕਰਕੇ ਆਉਂਗੇ ਪਿੰਡ ਪਿੰਡ। ਇਹ ਧਰਨਿਆਂ ਦਾ ਕੰਮ ਨਹੀਂ ਹੈ, ਇਹ ਕੋਈ ਪੰਚਾਇਤੀ ਮੁੱਦੇ ਨਹੀਂ ਹੈ ਜਾਂ ਕੋਈ ਕਿਸੇ ਦੇ ਆਪਸੀ ਮੁੱਦੇ ਨਹੀਂ ਹੈ। ਇੱਕ ਧੀ ਨਾਲ ਗਲਤ ਸ਼ੋਸ਼ਣ ਹੋਇਆ ਤਾਂ ਅਸੀਂ ਖੜੇ ਹਾਂ। ਜੇ ਤਾਂ ਇਹ ਕਰਦੇ ਗ੍ਰਿਫਤਾਰ ਠੀਕ ਹੈ, ਨਹੀਂ ਸਿੰਘ ਲੱਭਣ ਵੀ ਜਾਣਦੇ, ਲੱਭਾਉਣ ਵੀ ਜਾਣਦੇ ਆ।
ਸਵੇਰੇ 11 ਵਜੇ ਤੋਂ ਕਿਉਂ ਬੰਦ ਹੈ? ਉਹਨਾਂ ਦਾ MLA Ropar, MLA Chamkaur Sahib ਕਿਉਂ ਨਹੀਂ ਆਇਆ ਲੋਕਾਂ ਦੇ, ਜਿਹਦੇ ਨਾਲ ਉਹਨਾਂ ਦੇ ਇੱਕ ਪਾਰਟੀ ਦੇ ਮੇਨ ਬੰਦੇ ਨੇ, ਮੌਜੂਦਾ ਸਰਪੰਚ ਨੇ ਇੰਨਾ ਘਿਨਾਉਣਾ ਅਪਰਾਧ ਕੀਤਾ, ਉਹਨੂੰ ਫੇਰ ਪ੍ਰਸ਼ਾਸਨ ਨੂੰ ਦੇਣ ਆਦੇਸ਼ ਕਿ ਉਹਨੂੰ ਚੱਕ ਕੇ ਅੰਦਰ ਸਿੱਟੋ। ਇੱਕ ਉਸ ਕੁੜੀ ਦੇ ਬਾਪ ਨੂੰ ਆਪਣੀ ਧੀ ਦੀ ਇੱਜ਼ਤ ਦੇ ਲਈ ਤੇ ਸੜਕਾਂ ਤੇ ਰੋਲਣਾ ਪੈ ਰਿਹਾ। ਇਹ ਪੰਜਾਬ ਲਈ ਇਹਨਾਂ ਨੂੰ ਸਰਕਾਰ ਚੁਣੀ ਗਈ ਸੀ। ਪਹਿਲਾਂ ਇਹ ਨਾਲੀਆਂ ਦੇ ਉੱਤੇ ਜਾ ਕੇ ਵੀ ਲਾਈਵ ਹੋ ਜਾਂਦਾ ਸੀਗਾ, ਗਲੀਆਂ ਦੇ ਉੱਤੇ ਲਾਈਵ ਹੋ ਆ। ਸਾਡੇ ਹਲਕੇ ਦੇ ਵਿੱਚ ਐਡਾ ਬੜਾ ਕੰਮ ਹੋ ਗਿਆ ਤੇ ਇਹਨੂੰ ਲਾਈਵ ਨਹੀਂ ਸੁੱਝਦਾ। ਉਹ ਤੁਹਾਨੂੰ ਪਤਾ ਹੀ ਆ, ਉਹ ਆਪ ਫੋਨ ਚੱਕ ਕੇ ਕਹਿ ਦਿੰਦਾ ਕਿ ਐਮਐਲਏ ਮੀਟਿੰਗ 'ਚ ਆ, ਉਹ ਜਵਾਬ ਨਹੀਂ ਦੇ ਸਕਦਾ।
ਹੋਰ ਕਿਸੇ ਗਰੀਬ ਬੰਦੇ ਨੇ ਘਿਨਾਉਣਾ ਕੰਮ ਕੀਤਾ ਹੁੰਦਾ, ਉਹਨੂੰ ਕਾਹਦੇ ਚੱਕ ਕੇ ਅੰਦਰ ਕਰ ਦਿੰਦੇ। ਬੇਟੀਆਂ ਨੂੰ ਮਾਰਨ ਦਾ, ਬੇਟੀਆਂ ਨਾਲ ਬਲਾਤਕਾਰ ਕਰਨ ਦਾ ਕਿੱਥੇ ਗਿਆ ਤੁਹਾਡਾ ਨਾਰਾ? ਉਹ ਬੇਟੀ ਬਚਾਓ ਬੇਟੀ ਪੜ੍ਹਾਓ ਦਾ। ਮੁਲਾਜ਼ਮ ਨੇ ਉਹ ਤਾਂ ਆਪਦੀ ਕਾਰਵਾਈ ਕਰ ਰਹੇ ਨੇ, ਪਰ ਉਹਨਾਂ ਦੇ ਦਬਾਅ ਉੱਪਰੋਂ ਐਮਐਲਏ ਦਾ, ਸਰਕਾਰ ਦਾ ਦਬਾਅ, ਹੋਰ ਕਿਹਦਾ ਗਾ?
ਦਬਾਅ ਕਿਹਦਾ ਜੀ? ਚਮਕੌਰ ਸਾਹਿਬ ਦੇ ਲਾਗੇ ਪੈਂਦਾ ਪਿੰਡ ਕੰਧੋਲਾ ਦੇ ਵਿੱਚ ਇੱਕ ਘਟਨਾ ਵਾਪਰਦੀ ਆ। ਪਿੰਡ ਦਾ ਮੋਹਤਬਾਰ ਸਰਪੰਚ ਇੱਕ ਕੁੜੀ ਦੇ ਨਾਲ ਦੁਸ਼ਕਰਮ ਕਰਦਾ ਹੈ। ਇੰਨਾ ਉਹਨੂੰ ਜਿਹੜਾ ਇੱਕ ਕੁੜੀ ਪ੍ਰਤੀ, ਇੱਕ ਬੱਚੀ ਪ੍ਰਤੀ ਇਸ ਤਰੀਕੇ ਦੇ ਨਾਲ ਉਹਦੇ ਮਨ ਦੇ ਵਿੱਚ ਗੰਦੇ ਵਿਕਾਰ ਆਉਂਦੇ ਨੇ ਤਾਂ ਕੁੜੀ ਨਾਲ ਬਲਾਤਕਾਰ ਤੱਕ ਕਰਦਾ ਹੈ। ਪਰ ਪੁਲਿਸ ਕਹਿੰਦੇ ਹੁਣ ਤੱਕ ਸੁਣਵਾਈ ਨਹੀਂ ਕਰ ਰਹੀ। ਅੱਜ 20-25 ਦਿਨਾਂ ਤੋਂ ਹਾਰ ਕੇ ਕਹਿੰਦੇ ਕਿ ਪ੍ਰੋਟੈਸਟ ਕਰਨਾ ਪਿਆ। ਪਹਿਲਾਂ ਇਹ ਪ੍ਰੋਟੈਸਟ ਕੀਤੇ ਪਰ ਹੱਲ ਨਹੀਂ ਨਿਕਲਿਆ। ਤੇ ਇੱਥੇ ਮੌਕੇ ਤੇ ਬਾਬਾ ਰਾਜਾ ਰਾਜ ਸਿੰਘ ਜੀ ਹੋਰੀ ਪਹੁੰਚੇ ਨੇ, ਸਾਰੀ ਜਥੇਬੰਦੀ ਪਹੁੰਚੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਅਸਲ ਦੇ ਵਿੱਚ ਗੱਲ ਸੀਗੀ ਕਿ ਇੱਥੇ ਤੁਹਾਨੂੰ ਇਕੱਠੇ ਹੋਣਾ ਪਿਆ ਸਾਰਿਆਂ ਨੂੰ?
ਦੇਖੋ, ਚਮਕੌਰ ਸਾਹਿਬ ਦੇ ਨਾਲ ਪਿੰਡ ਆ ਕੰਧੋਲਾ, 2-3 ਕਿਲੋਮੀਟਰ ਤੇ।
ਹੂੰ
ਉੱਥੇ ਜਿਹੜਾ ਮੌਜੂਦਾ ਸਰਪੰਚ ਹੈ, ਉਸ ਨੇ ਪਿੰਡ ਦੀ ਬੱਚੀ ਦੇ ਨਾਲ, ਜਿਹੜੀ ਗਰੀਬ ਪਰਿਵਾਰ ਦੀ ਬੱਚੀ ਆ, ਪੜ੍ਹਦੀ ਆ, ਉਹਦੇ ਨਾਲ ਜਿਹੜਾ ਦੁਸ਼ਕਰਮ ਕੀਤਾ, ਬਲਾਤਕਾਰ ਕੀਤਾ।
ਹੂੰ ਹੂੰ ਹੂੰ
ਜਿਹੜੀ ਅਤਿ ਨਿੰਦਣਯੋਗ ਘਟਨਾ।
ਹੂੰ
ਦੇਖੋ, ਉਹ ਪਵਿੱਤਰ ਧਰਤੀ ਜਿੱਥੇ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ, ਪੰਜ ਪਿਆਰਿਆਂ, ਤਿੰਨ ਪਿਆਰੇ, ਬਹੁਤ ਸਾਰੇ ਸਿੰਘ ਸ਼ਹੀਦ ਹੋਏ ਨੇ, ਉਸ ਪਵਿੱਤਰ ਧਰਤੀ ਨੂੰ ਜਿਹੜਾ ਉਹਨੇ ਇੱਕ ਦਾਗ ਲਾਤਾ।
ਹੂੰ ਹੂੰ
ਉਹ ਜੋ ਚਮਕੌਰ ਸਾਹਿਬ ਦਾ ਕੋਈ ਵੀ ਨਾਂ ਸੁਣਦਾ ਹੈ, ਉਹਦਾ ਸਿਰ ਝੁਕ ਜਾਂਦਾ ਵੀ ਉਹ ਪਵਿੱਤਰ ਧਰਤੀ ਹੈ ਤੇ ਉਸ ਧਰਤੀ ਦੇ ਉੱਤੇ ਉਹ ਦਰਿੰਦਾ ਇੱਕ ਪੈਦਾ ਹੋਇਆ।
ਹੂੰ ਜੀ। ਹੂੰ
ਉਹਨੇ ਪਿੰਡ ਦੀ ਪਰਿਵਾਰ ਦੇ, ਗਰੀਬ ਪਰਿਵਾਰ ਦੀ ਬੱਚੀ ਨਾਲ ਬਲਾਤਕਾਰ ਕਰਿਆ ਤੇ ਉਦੋਂ ਪਹਿਲਾਂ ਵੀ ਉਸ ਦੁਸ਼ਟ ਤੇ ਜਿਹੜੇ ਹੈਗੇ ਨੇ ਇਲਜ਼ਾਮ ਲੱਗੇ ਨੇ।
ਹੂੰ
ਉਹਨੇ ਪਹਿਲਾਂ ਪੈਸੇ ਪੂਸੇ ਲੈ ਕੇ ਜਿਹੜੇ ਉਹਦੀ ਵੀਡੀਓ ਵੀ ਤੁਸੀਂ ਨੈੱਟ ਤੇ ਦੇਖ ਸਕਦੇ ਹੋ, ਕਿਸ ਤਰ੍ਹਾਂ ਬੀਬੀਆਂ ਨਾਲ ਜ਼ਬਰਦਸਤੀ ਕਰ ਰਿਹਾ, ਉਹ ਨੈੱਟ ਤੇ ਵੀਡੀਓ ਵੀ ਹੈਗੀਆਂ ਨੇ।
ਹੂੰ ਹੂੰ
ਤੇ ਉਹਨੇ ਪੈਸੇ ਲੈ ਕੇ ਜਿਹੜੇ ਹੈਗੇ ਉਹਨੇ ਸਮਝੌਤੇ ਸਮਝੌਤੇ ਕਰ ਲਏ।
ਹੂੰ
ਹੁਣ ਜਿਹੜਾ ਉਹ ਪਰਿਵਾਰ ਸੀ ਗਰੀਬ, ਉਹ ਅਣਖੀ ਪਰਿਵਾਰ ਸੀ, ਉਹਨੇ ਪੈਸਿਆਂ ਦਾ ਲਾਲਚ ਨਹੀਂ, ਉਹਨੂੰ 2-3 ਕਰੋੜ ਦਾ ਵੀ ਜਿਹੜਾ ਆਫਰ ਦਿੱਤਾ ਗਿਆ ਹੋਰ ਵੀ।
ਹੂੰ
ਫਿਰ 15-20 ਦਿਨ ਜਦੋਂ ਲੰਘੇ, ਫਿਰ ਨਾ ਸੁਣਵਾਈ ਹੋਈ।
ਹੂੰ
ਫਿਰ ਇੱਕ ਕਮੇਟੀ ਬਣੀ, ਉਹਨਾਂ ਨੇ ਸੜਕਾਂ 'ਤੇ ਉਤਰੇ। ਅਸੀਂ ਵੀ ਉੱਥੇ 2-3 ਦਿਨਾਂ ਤੋਂ ਲਗਾਤਾਰ ਜਾ ਰਹੇ ਹਾਂ।
ਹੂੰ ਹੂੰ
ਤੇ ਫਿਰ ਉਹ ਜਦੋਂ ਲੋਕ ਸੜਕਾਂ 'ਤੇ ਆ ਕੇ, ਫਿਰ ਜਿਹੜੀ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੇ ਪਈ, ਫਿਰ ਉਹ 'ਤੇ ਜਿਹੜੀ ਕਾਨੂੰਨ ਦੀ ਧਾਰਾ ਸਾਰੀ ਲੱਗੀ, ਉਹ 'ਤੇ FIR ਦਰਜ ਵੀ ਹੋਈ, ਪਰ ਉਹਨੂੰ ਫੜਿਆ ਨਹੀਂ ਅਜੇ ਤੱਕ।
ਹੂੰ ਹੂੰ ਹੂੰ
ਜਿਹੜਾ ਇੱਥੋਂ ਦਾ MLA ਆ ਚਰਨਜੀਤ ਕੋਈ ਆਪ ਵਾਲਿਆਂ ਦਾ, ਉਹ ਉਹਦੀ ਡਟ ਕੇ ਮਦਦ ਕਰਦਾ।
ਹੂੰ
ਜਿਹੜੇ ਹੁਣ ਲੋਕ ਧਰਨਿਆਂ ਦੇ ਵਿੱਚ ਆਉਂਦੇ ਨੇ, ਪਿੰਡ ਦੇ ਨੇ, ਜੇ ਉਹ ਬਾਹਰਲੇ ਨੇ, ਉਹਨਾਂ ਨੂੰ ਟੈਲੀਫੋਨ ਕਰਕੇ ਧਮਕਾਇਆ ਜਾਂਦਾ ਵੀ ਤੁਹਾਡੇ ਤੇ ਅਸੀਂ ਪਰਚੇ ਦਰਜ ਕਰ ਦਾਂਗੇ, ਤੁਸੀਂ ਉੱਥੇ ਜਾਣਾ ਨਹੀਂ, ਆਹ ਕਰ ਦਾਂਗੇ, ਆਹ ਕਰ ਦਾਂਗੇ। ਇਹ ਬਿਲਕੁਲ ਗਲਤ ਕੰਮ ਆ, ਕਿਉਂਕਿ ਇੱਕ ਪਰਿਵਾਰ ਦੀ ਇੱਜ਼ਤ ਦਾ, ਇਕੱਲੇ ਪਰਿਵਾਰ ਦੀ ਨਹੀਂ, ਪੂਰੇ ਪੰਜਾਬ ਦੀ ਇੱਜ਼ਤ ਦਾ ਸਵਾਲ ਆ।
ਹੂੰ ਹੂੰ
ਉਹ ਪੰਜਾਬ ਆ ਜਿੱਥੋਂ ਪੰਜਾਬ ਦੇ ਲੋਕ ਜਿਹੜੇ ਸੀ ਉਹ ਦੂਜੀਆਂ ਧੀਆਂ ਭੈਣਾਂ ਦੇ ਲਿਆ ਕੇ ਉਹਨਾਂ ਦੇ ਘਰਾਂ ਦੇ ਵਸਾਉਂਦੇ ਰਹੇ ਨੇ। ਫਿਰ ਸਾਡੀਆਂ ਧੀਆਂ ਭੈਣਾਂ ਜਦੋਂ ਰੇਪ ਹੁੰਦਾ ਵੀ ਅਸੀਂ ਮਜਬੂਰ ਹੋ ਜਾਂਦੇ ਹਾਂ, ਇੱਕ ਇਨਸਾਫ ਲੈਣ ਵਾਸਤੇ ਸੜਕਾਂ 'ਤੇ ਸਾਨੂੰ ਉਤਰਨਾ ਪੈ ਰਿਹਾ।
ਹੂੰ
ਅਫਸਰਸ਼ਾਹੀ ਸਰਕਾਰ ਬੇਈਮਾਨ ਆ, ਜੇ ਇਮਾਨਦਾਰ ਹੁੰਦੀ ਹੁਣ ਨੂੰ ਕਾਹਦਾ ਸਲਾਖਾਂ ਪਿੱਛੇ ਉਹ ਜਿਹੜਾ ਸ਼ਖਸ ਹੋਣਾ ਚਾਹੀਦਾ ਸੀਗਾ, ਕਿਉਂਕਿ ਇਹਦੇ ਵਿੱਚ ਸਾਰੇ ਰਲੇ ਹੋਏ ਨੇ।
ਹੂੰ
ਪ੍ਰਸ਼ਾਸਨ ਆ ਜਿਹੜਾ ਉਹ ਕਰਨਾ ਚਾਹੁੰਦਾ ਪੁਲਿਸ, ਪਰ ਉਹਨਾਂ 'ਤੇ ਦਬਾਅ ਜਿਹੜੇ ਉੱਤੋਂ ਨੁਮਾਇੰਦੇ ਨੇ, MLA, MP ਆ ਜਾਂ ਹੋਰ ਆ, ਉਹ ਪਾ ਰਹੇ ਨੇ ਉਹਦਾ, ਕਿਉਂਕਿ ਸਰਕਾਰ ਦੇ ਨਾਲ ਹੱਥ ਆ।
ਹੂੰ
ਉਹ ਧਨਾਢ ਬੰਦਾ, ਉਹਦੇ ਕੋਲ ਪੈਸੇ ਦੀ ਖੇਡ ਆ, ਪੈਸੇ ਦੇ ਕੇ ਸਾਰੇ ਪਾਸੇ ਉਹ ਜਿਹੜਾ ਹੈਗਾ ਭੱਜਿਆ ਫਿਰਦਾ, ਤਾਂ ਹੀ ਉਹ ਗ੍ਰਿਫਤ ਦੇ ਵਿੱਚ ਨਹੀਂ ਆ ਰਿਹਾ।
ਹੂੰ ਹੂੰ
ਜੇ ਉਹ ਹੋਰ ਕਿਸੇ ਗਰੀਬ ਬੰਦੇ ਨੇ ਘਿਨਾਉਣਾ ਕੰਮ ਕੀਤਾ ਹੁੰਦਾ, ਉਹਨੂੰ ਕਾਹਦੇ ਚੱਕ ਕੇ ਅੰਦਰ ਕਰ ਦਿੰਦੇ।
ਹੂੰ
ਦੇਖੋ, ਇੱਥੇ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਜਿਹੜਾ ਬੇਈਮਾਨਾਂ ਦਾ ਰਾਜ ਆ ਗਿਆ। ਜੇ ਚੰਗੇ ਹੁੰਦੇ, ਇਹ bhagwantman ਕਹਿੰਦਾ ਸੀ ਸਾਰੀ ਸਰਕਾਰ ਤੇ ਲਿਖ ਕੇ ਨਾਅਰੇ ਲਾਏ ਹੋਏ ਨੇ, ਬੇਟੀ ਪੜ੍ਹਾਓ ਬੇਟੀ ਬਚਾਓ। ਆਹ ਜਿਹੜਾ ਨਾਅਰਾ ਦਿੱਤਾ, ਆਹ ਬੇਟੀਆਂ ਨੂੰ ਮਾਰਨ ਦਾ, ਬੇਟੀਆਂ ਨਾਲ ਬਲਾਤਕਾਰ ਕਰਨ ਦਾ, ਕਿੱਥੇ ਗਿਆ ਤੁਹਾਡਾ ਨਾਅਰਾ ਉਹ ਬੇਟੀ ਬਚਾਓ ਬੇਟੀ ਪੜ੍ਹਾਓ ਦਾ?
ਹੂੰ ਹੂੰ
ਸ਼ਰਮ ਆਉਣੀ ਚਾਹੀਦੀ ਪਹਿਲ ਦੇ ਆਧਾਰ ਤੇ। ਜਿਹੜਾ MP ਬਣਿਆ ਹੋਇਆ ਇੱਥੇ ਕੰਗ ਕੁੰਗਾ ਜਿਹਾ ਜਿਹੜਾ, ਉਹਨੂੰ ਕਹਿੰਦਾ ਮੈਨੂੰ ਹਜੇ ਤੱਕ ਪਤਾ ਹੀ ਨਹੀਂ ਇਸ ਮਾਮਲੇ ਦਾ।
ਹੂੰ ਹੂੰ
ਜਦੋਂ ਵੋਟਾਂ ਲੈਣੀਆਂ ਹੁੰਦੀਆਂ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਨੇ, ਇਹ ਇਕੱਲੇ ਇਕੱਲੇ ਘਰ ਦੇ ਘੁਸਦੇ ਨੇ। ਤੇ ਹੁਣ ਇਹਨੂੰ ਐਡਾ ਕਰਮ ਹੋ ਗਿਆ ਇੱਥੇ ਕੋਈ ਨੂੰ ਪਤਾ ਨਾ ਹੋਵੇ,
ਜਾਣ ਕੇ ਅਣਦੇਖਿਆ ਕੀਤਾ ਜਾ ਰਿਹਾ।
ਬਿਲਕੁਲ ਦੇਖਾ ਸਰਕਾਰ ਦੀ ਸਹਿ ਆ ਉਸ ਬੰਦੇ ਨੂੰ ਤੇ bhagwantman ਦੀਆਂ ਅੱਖਾਂ ਮੀਚੀਆਂ ਹੋਈਆਂ ਨੇ, ਉਹ ਅੱਖਾਂ ਬੰਦ ਕਰੀ ਬੈਠਾ।
ਹੂੰ ਹੂੰ ਭਗਵੰਤ ਮਾਨ ਸਾਹਿਬ ਤਾਂ ਲਗਾਤਾਰ ਕਾਰਵਾਈਆਂ ਕਰ ਰਹੇ ਨੇ ਭਾਵੇਂ ਤਹਿਸੀਲਦਾਰਾਂ ਦੇ ਉੱਤੇ, ਫਿਰ ਇਹ ਕੀ ਲੱਗਦਾ ਕਿ ਇਹ ਧਿਆਨ ਦੇ ਵਿੱਚ ਨਹੀਂ ਆ ਰਿਹਾ ਉਹਨਾਂ ਦੇ?
ਸਭ ਕੁਝ ਧਿਆਨ ਦੇ ਵਿੱਚ ਖੱਚਰ ਵਿਧੀਆਂ ਕਰਦੇ ਨੇ।
ਹੂੰ
ਲੋਕਾਂ ਨੇ ਉਹਨਾਂ ਨੂੰ ਵੋਟਾਂ ਪਵਾ ਕੇ ਸਰਕਾਰ ਚੁਣੀ ਆ, ਲੋਕਾਂ ਦਾ ਸਾਥ ਦਿਓ, ਇਮਾਨਦਾਰੀ ਨਾਲ ਕੰਮ ਕਰੋ, ਇਮਾਨਦਾਰੀ ਦਿਖਾਓ।
ਹੂੰ ਹੂੰ
ਦੇਖੋ, ਇਹ ਇੱਕ ਬਹੁਤ ਵੱਡਾ ਮਸਲਾ ਹੈ ਬੇਟੀ ਦਾ, ਪਰਿਵਾਰ ਦਾ, ਇੱਜ਼ਤ ਦਾ।
ਹੂੰ ਹੂੰ
ਉਸ ਨੂੰ ਪਹਿਲੇ ਆਧਾਰ 'ਤੇ ਇਨਸਾਫ ਦਿਓ, ਬਿਨਾਂ ਕਿਸੇ ਰੌਲੇ ਰੱਪੇ ਤੋਂ ਉਹ ਦੋਸ਼ੀ ਨੂੰ ਫੜ ਕੇ ਡੱਕਿਆ ਜਾਵੇ ਜੇਲ੍ਹ ਦੇ ਵਿੱਚ। ਕਿਉਂ ਨਹੀਂ ਫੜਦਾ?
ਹੂੰ ਹੂੰ
ਕਿਉਂ ਉਹਨਾਂ ਦੀ ਵਾਰ-ਵਾਰ ਮਦਦ ਕਰ ਰਿਹਾ? ਕਦੇ ਰੌਲਾ ਪਾਇਆ ਜਾ ਰਿਹਾ ਵੀ 3 ਕਰੋੜ ਪਰਿਵਾਰ ਦੇ ਨਾਲ ਸਮਝੌਤਾ ਹੋ ਰਿਹਾ, ਉਹ ਹੋ ਰਿਹਾ।
ਹੂੰ
ਇਹ ਸਾਰੀਆਂ ਅਫਵਾਹਾਂ ਨੇ, ਕੁਛ ਨਹੀਂ ਹੈ। ਪਰਿਵਾਰ ਇਨਸਾਫ ਚਾਹੁੰਦਾ, ਇਸ ਕਰਕੇ ਲੋਕ ਤਾਂ ਹੀ ਤੁਰੇ ਨੇ ਨਾ।
ਹੂੰ
ਹੁਣ 15-20 ਦਿਨ ਲੋਕਾਂ ਨੇ ਦੇਖਿਆ, ਜੇ ਉਹ ਰੁਪਈਏ ਲੈਣ ਵਾਲੇ ਹੁੰਦੇ ਪਹਿਲਾਂ 15 ਦਿਨ ਜਦੋਂ ਕੋਈ ਕਾਰਵਾਈ ਉਦੋਂ ਲੈ ਲੈਂਦੇ ਉਹ, ਪਰ ਉਹਨਾਂ ਨੇ ਨਹੀਂ।
ਹੂੰ ਹੂੰ ਹੂੰ
ਇਸ
ਬਾਬਾ ਜੀ, ਦੂਜਾ ਸਰਪੰਚ ਦਾ ਪਰਿਵਾਰ ਕੀ ਕਹਿੰਦਾ? ਉਹਦਾ ਪਰਿਵਾਰ ਵੀ ਰਫੂ ਚੱਕਰ ਹੋਇਆ ਪਿਆ, ਮਿਲਿਆ ਤੁਹਾਨੂੰ? ਕਿਹਾ ਅਪੀਲ ਕੀਤੀ ਕਿ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਜਾਣ ਕੇ ਸਿਆਸਤ ਕੀਤੀ ਜਾ ਰਹੀ ਹੈ, ਐਵੇਂ ਦਾ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਉਹਨਾਂ ਦੀ?
ਅਸੀਂ ਨਾ ਉੱਥੇ ਗਏ ਆ, ਨਾ ਸਾਨੂੰ ਲੋੜ ਆ ਉਹਨਾਂ ਦੇ ਪਰਿਵਾਰ। ਅਸੀਂ ਉਹਨਾਂ ਉਹਦੇ ਉਦੋਂ ਕੀ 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 ਉਹਨਾਂ ਕੀ ਕਰਾਂਗੇ ਜੇ ਇਹਨਾਂ ਨੂੰ ਆਪ ਉਹਦਾ ਆਪਦਾ ਪਰਿਵਾਰ, ਉਹਦੇ ਬੱਚੇ ਵਿਆਹੇ ਹੋਏ ਨੇ ਸਰਪੰਚ ਦੇ,
ਉਹਦੇ ਘਰ ਵਾਲੀ ਨਹਿਰ 'ਚ ਗਿਰ ਗਈ ਸੀ ਵੀਰ,
ਹੂੰ
ਉਹਨੂੰ ਸ਼ਰਮ ਨਹੀਂ, ਸਰ ਪਰਿਵਾਰ ਦੇ ਸ਼ਰਮ ਨਹੀਂ ਕਿੱਥੇ।
ਸਰਪੰਚ ਦੇ ਘਰ ਵਾਲੀ ਬਾਬਾ ਜੀ ਨਹਿਰ ਮੈਂ ਗਿਰ ਗਈ ਸੀ।
ਹੂੰ
ਇਸ ਕਰਕੇ ਜਿਹੜੀ ਲੋਕ ਨੇ ਨਾ, ਉਹ ਹੈਗਾ ਆਪਣੇ ਲੋਕ ਵੀ ਦੁਖੀ ਨੇ ਇਸ ਗੱਲ ਤੋਂ, ਪਰਿਵਾਰ ਵੀ ਦੁਖੀ ਹੋਊਗਾ ਹੀ ਵੀ ਆ ਜਿਹੜਾ ਹੁਣ ਜਿਨ੍ਹਾਂ ਦੇ ਪਰਿਵਾਰ ਦੇ ਬੱਚਿਆਂ ਨਾਲ ਇਹ ਲੋਕ ਮਿਹਣੇ ਮਾਰਨਗੇ, ਉਹਨੂੰ ਤਾਂ ਸ਼ਰਮ ਹੈ ਨਹੀਂ ਗੀ, ਉਹਨੂੰ ਤਾਂ ਸ਼ਰਮ ਖੂਹ ਡੇਗਤੀ।
ਹੂੰ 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 ਹੂੰ
ਪਹਿਲਾਂ ਵੀ ਉਹ ਕੰਮ ਕਰਦਾ ਰਿਹਾ। ਅਸੀਂ ਚਾਹੁੰਦੇ ਹਾਂ ਵੀ ਬੱਚੀ ਨੂੰ ਇਨਸਾਫ ਦਿਵਾਇਆ ਜਾਵੇ। ਉਹ ਬੱਚੀ ਇਕੱਲੀ ਇਸ ਬੱਚੀ ਨੂੰ ਇਨਸਾਫ ਨਹੀਂ ਮਿਲਣਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਚਿਆਂ ਨੂੰ ਵੀ ਇਨਸਾਫ ਮਿਲੂਗਾ। ਨਹੀਂ ਉਹ ਇਸ ਸ਼ਖਸ ਨੇ ਹੋਰ ਵੀ ਇਦੂ ਭੈੜੇ ਕੰਮ ਕਰ ਸਕਦਾ ਜੇ ਇਹਨੂੰ ਸਜ਼ਾ ਨਾ ਮਿਲੀ ਤਾਂ।
ਹੂੰ ਹੂੰ ਪ੍ਰਸ਼ਾਸਨ ਆਪਣੇ ਵੱਲੋਂ ਪੂਰੀ ਕਾਰਵਾਈ ਕਰ ਰਿਹਾ ਜਾਂ ਕਿ ਨਹੀਂ, ਕਿ ਢਿੱਲ ਹੈਗੀ ਪ੍ਰਸ਼ਾਸਨ ਵੱਲੋਂ?
ਢਿੱਲਾ ਪ੍ਰਸ਼ਾਸਨ ਤਾਂ ਦੇਖੋ, ਜਿਹੜੀ ਪੁਲਿਸ ਮੁਲਾਜ਼ਮ ਨੇ ਉਹ ਤਾਂ ਆਪਦੀ ਕਾਰਵਾਈ ਕਰ ਰਹੇ ਨੇ, ਪਰ ਉਹਨਾਂ ਦੇ ਦਬਾਅ ਉੱਪਰੋਂ MLA ਦਾ, ਸਰਕਾਰ ਦਾ ਦਬਾਅ, ਹੋਰ ਕਿਹਦਾ ਗਾ?
ਹੂੰ ਦਬਾਅ ਕਿਹਦਾ ਜੀ? ਹੂੰ
ਜਦੋਂ ਉਹਨਾਂ ਨਾਲ ਬਹਿ ਕੇ ਉਹ ਬੈਠਾ ਰਿਹਾ, ਉੱਥੇ ਜਾਂਦੇ ਰਹੇ ਨੇ, ਉਹਦੇ ਖਾਣ ਪੀਣ ਕਰਦੇ ਰਹੇ ਨੇ, ਉਹਦੇ ਨਾਲ ਫੋਟੋਆਂ ਲੱਗੀਆਂ ਹੋਈਆਂ ਨੇ, ਉਹਦਾ ਦਬਾਅ ਹੀ ਆ ਸਰਕਾਰ ਦਾ ਦਬਾਅ ਪ੍ਰਸ਼ਾਸਨ ਤੇ।
ਹੂੰ ਹੂੰ
ਜੇ ਪ੍ਰਸ਼ਾਸਨ ਦੇ ਦਬਾਅ ਨਾ ਹੁੰਦਾ ਹੁਣ ਕਰਦੇ ਉਹ ਫੜ ਕੇ ਅੰਦਰ ਕਰ ਦਿੰਦੇ।
ਹੂੰ
ਕਹਿੰਦੇ ਕਾਨੂੰਨ ਦੇ ਬਹੁਤ ਲੰਬੇ ਹੱਥ ਨੇ, ਹੁਣ ਉਹ ਲੰਬੇ ਹੱਥ ਕਿੱਧਰ ਚਲੇ ਗਏ?
ਹੂੰ ਹੂੰ ਹੂੰ
ਫੜਨ ਉਸ ਦੋਸ਼ੀ ਨੂੰ, ਫੜ ਕੇ ਅੰਦਰ ਦੇਣ। ਅਸੀਂ ਓਨਾ ਚਿਰ ਟਿੱਕੇ ਨਹੀਂ ਬਹਿੰਦੇ ਜਿੰਨਾ ਚਿਰ ਉਹ ਸਲਾਖਾਂ ਪਿੱਛੇ ਦੋਸ਼ੀ ਨਹੀਂ ਹੁੰਦਾ। ਅਸੀਂ ਇਦੋਂ ਹੋਰ ਤਕੜਾ ਸੰਘਰਸ਼ ਕਰਾਂਗੇ। 3-4 ਦਿਨ ਪ੍ਰਸ਼ਾਸਨ ਕੋਲੇ ਨੇ ਤੇ ਪੁਲਿਸ ਸ਼ਾਸਨ ਕਾਰਵਾਈ ਕਰੇ।
ਹੂੰ ਹੂੰ
ਜਿਹੜੇ ਸੰਘਰਸ਼ ਦੇ ਲੋਕ ਨੇ ਜਿਹੜੇ ਇੱਥੇ ਆਉਂਦੇ ਨੇ ਜਾਂ ਕਮੇਟੀ ਦੇ ਮੈਂਬਰ ਨੇ, ਉਹਨਾਂ ਨੂੰ ਧਮਕਾਇਆ ਜਾ ਰਿਹਾ, ਤੁਸੀਂ ਧਰਨੇ ਨਹੀਂ ਲਾਉਣੇ, ਤੁਸੀਂ ਪਿੱਛੇ ਹਟ ਜਾਓ।
ਹੂੰ ਹੂੰ
ਮੈਨੂੰ ਕਰੋ ਫੋਨ, ਮੈਂ ਬੈਠਾ, ਮੈਂ ਤੁਹਾਡੇ ਪੋਲ ਖੋਲੂੰਗਾ ਜਿਹੜੇ ਤੁਸੀਂ ਫੋਨ ਕਰਦੇ ਹੋ, ਚਾਹੇ ਕੋਈ ਪੁਲਿਸ ਅਧਿਕਾਰੀ ਹੈ, ਚਾਹੇ MLA ਆ, ਚਾਹੇ MP ਆ, ਮੈਨੂੰ ਮੇਰੇ ਨਾਲ ਗੱਲ ਕਰੋ, ਮੈਂ ਜਵਾਬ ਦੇਵਾਂ ਤੁਹਾਨੂੰ।
ਹੂੰ ਹੂੰ
ਅਸੀਂ ਛੱਡਣਾ ਨਹੀਂ ਹੈਗਾ ਬਖਸ਼ਣਾ, ਤੁਸੀਂ ਬੇਈਮਾਨ ਹੋ, ਬੇਈਮਾਨ।
ਹੂੰ
ਤੁਹਾਨੂੰ 27 ਦੇ ਵਿੱਚ ਤੁਹਾਡਾ ਬਿਸਤਰਾ ਗੋਲ ਹੋ ਜਾਣਾ ਜੇ ਤੁਸੀਂ ਕਰਨਾ ਮਨਮਾਨੀਆਂ ਕਰਨੀਆਂ ਕਰ ਲਓ। ਲੋਕ ਤੁਹਾਡੇ ਅੱਕੇ ਪਏ ਨੇ ਆ ਇਸ ਕੰਮ ਦੇ ਤਾਂ ਜ਼ਿਆਦਾ ਅੱਕ ਗਏ। ਬਹੁਤਾ ਚਿਰ ਨਹੀਂ ਹੁਣ ਤੁਹਾਡਾ ਢਾਉਂ ਢਾਉਂ ਚੱਲਣਾ, ਪੁੱਠੀ ਗਿਣਤੀ ਤੁਹਾਡੀ ਸ਼ੁਰੂ ਹੋ ਗਈ ਹੈ। ਨਹੀਂ ਬੰਦੇ ਦੇ ਪੁੱਤ ਬਣ ਕੇ ਲੋਕਾਂ ਨੂੰ ਇਨਸਾਫ ਦੇ ਦਿਓ, ਧਰਨੇ ਨਾ ਲਵਾਓ। ਇਸ ਗੱਲ ਤੇ ਧਰਨਾ ਨਹੀਂ ਹੋਣਾ ਚਾਹੀਦਾ, ਚੁੱਪ ਕਰਕੇ ਇਸ ਤੇ ਕਾਰਵਾਈ ਹੋਣੀ ਚਾਹੀਦੀ ਸੀ। ਇਹ ਧੀ ਦਾ ਮਸਲਾ, ਇਹ ਬੱਚੀ ਦਾ ਮਸਲਾ।
ਠੀਕ ਹੈ। ਬਾਬਾ ਰਾਜ ਸਿੰਘ ਜੀ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਇਹ ਕਹਿਣਾ ਕਿ ਅਸੀਂ ਇੱਥੇ ਧਰਨਾ ਨਹੀਂ ਲਾਉਣਾ ਸੀਗਾ ਜੇ ਪਰਿਵਾਰ ਨੂੰ ਪਹਿਲਾਂ ਇਨਸਾਫ ਮਿਲ ਜਾਂਦਾ, ਪਰ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ ਕਿ ਇਸ ਦੇ ਵਿੱਚ ਇਨਸਾਫ ਦੇਣਾ ਚਾਹੀਦਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਫਿਰ ਇਕੱਠ ਰੱਖਿਆ ਹੋਇਆ ਕਿ ਕਾਰਵਾਈ ਹੁੰਦੀ ਹੈ ਜਾਂ ਨਹੀਂ, ਇਸ ਦੇ ਉੱਤੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਧਰਨੇ ਲਾਉਣ ਨੂੰ ਸਾਡੇ ਬਾਅਦ ਬਹੁਤ ਸਮਾਂ ਹੈ, ਇਹ ਧਰਨਿਆਂ ਦਾ ਕੰਮ ਨਹੀਂ ਹੈ, ਇਹ ਕੋਈ ਪੰਚਾਇਤੀ ਮੁੱਦੇ ਨਹੀਂ ਹੈ ਜਾਂ ਕੋਈ ਕਿਸੇ ਦੇ ਆਪਸੀ ਮੁੱਦੇ ਨਹੀਂ ਹੈ। ਇੱਕ ਧੀ ਨਾਲ ਗਲਤ ਸ਼ੋਸ਼ਣ ਹੋਇਆ ਤਾਂ ਅਸੀਂ ਖੜੇ ਹਾਂ, ਸਾਨੂੰ ਇਹਨਾਂ ਤੇ ਕੋਈ ਉਹ ਨਹੀਂ ਹੈ। ਜੇ ਤਾਂ ਇਹ ਕਰਦੇ ਗ੍ਰਿਫਤਾਰ ਠੀਕ ਹੈ, ਨਹੀਂ ਸਿੰਘ ਲੱਭਣ ਵੀ ਜਾਣਦੇ, ਲੱਭਾਉਣ ਵੀ ਜਾਣਦੇ ਆ। ਸਾਡੀ ਬੇਨਤੀ ਹੈ ਸਾਰਿਆਂ ਨੂੰ ਵੀ ਸਹਿਯੋਗ ਦਿਓ। ਪਿੰਡ ਕੰਧੋਲੇ ਦੀਆਂ ਚਾਰ ਬੀਬੀਆਂ ਆ ਕੇ ਬੈਠ ਗਈਆਂ, ਉਹ 1000 ਵੋਟ ਹੈ, ਮਰ ਜਾਓ ਸ਼ਰਮ ਗੱਲ ਤੁਸੀਂ। ਇੱਕ ਧੀ ਗੱਲ ਬਲਾਤਕਾਰ ਹੋਇਆ, ਤੁਸੀਂ ਫੇਰ ਵੀ ਬਾਹਰ ਨਹੀਂ ਨਿਕਲਦੇ। ਕਿਹਨੂੰ ਦਬ ਕੇ ਦਵਾਉਂਗੇ, ਕਿਹਨੂੰ ਇਹ ਧਮਕੀਆਂ ਦਵਾਉਂਗੇ? ਇਹਨਾਂ ਦੀ ਕੋਈ ਪਾਵਰ ਨਹੀਂ ਹੈ। ਇਹ ਆ ਕੇ ਗਿੱਲੀ ਭਿੱਜੀ ਬਿੱਲੀ ਵਾਂਗੂ ਭਿੱਜ ਕੇ ਥੱਲੇ ਕਰਨਾ ਇਹਨਾਂ ਨੇ। ਆ 27 ਆ ਗਿਆ, ਭਜਾ ਭਜਾ ਕੇ ਅਸੀਂ ਇਹਨਾਂ ਨੂੰ ਦੱਸੂਗੇ ਵੀ ਤੁਸੀਂ ਕਿਆ ਹਾਲ ਕਰਿਆ। ਬਾਦਲ ਸਰਕਾਰ ਨੂੰ ਤਾਂ ਫਿਰ ਵੀ ਮੌਕਾ ਮਿਲ ਗਿਆ ਤਾਂ ਬਚਣੇ ਦਾ, ਇਹਨਾਂ ਪਾ ਕੋਈ ਮੌਕਾ ਨਹੀਂ ਮਿਲਣਾ, ਕਿਉਂ ਇਹਨਾਂ ਨੇ ਕਰੇ ਐਸੇ ਕਰਮ।
ਜਿਵੇਂ ਤੁਸੀਂ ਕਿਹਾ ਕਿ ਚਾਰ ਬੀਬੀਆਂ ਆ ਕੇ ਬਹਿ ਗਈਆਂ, 1000 ਵੋਟ ਹੈ ਪਿੰਡ ਦੀ, ਤੋਂ ਵੀ ਪਿੰਡ ਦੀ ਵੋਟ ਵੀ ਡਿਵਾਈਡ ਹੋਊਗੀ, ਕੋਈ ਆਮ ਆਦਮੀ ਪਾਰਟੀ ਦੀ ਹੋਊਗੀ, ਕੋਈ ਕਾਂਗਰਸ ਦੀ ਹੋਊਗੀ, ਕੋਈ ਅਕਾਲੀਆਂ ਦੀ ਹੋਏਗੀ, ਕੋਈ ਬੀਜੇਪੀ ਦੀ ਹੋਏਗੀ। ਕੀ ਲੱਗਦਾ ਕਿ ਪਹਿਲਾਂ ਹੀ ਪਿੰਡ ਵੰਡਿਆ ਪਿਆ ਰਾਜਨੀਤੀ 'ਚ?
ਬਾਬਾ ਜੀ, ਇਹ ਪਿੰਡ ਰਾਜਨੀਤੀਆਂ ਨੇ ਤਾਂ ਅਸੀਂ ਮਾਰ ਲਏ, ਉਹ ਆਪ ਧੀ ਨਾਲ ਤਾਂ ਨਹੀਂ ਰਾਜਨੀਤੀ ਕਰੀ ਤੀ, ਇਹ ਤਾਂ ਜ਼ਬਰ ਜਨਾਹ ਹੋਇਆ, ਇਹਦਾ ਰਾਫਲ ਦੀ ਨੋਕ ਨਾਲ ਹੋਇਆ। ਇਹ ਤਾਂ ਧੀ ਪਿੰਡ ਦੇ ਵਿੱਚ ਹੈ ਨਹੀਂ ਕਿਸੇ ਦੀ, ਸਾਡੀਆਂ ਧੀਆਂ ਜ਼ਿਆਦਾ। ਉਹ ਤੁਸੀਂ ਵੀ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੋ। ਜਾਂ ਸਿੱਖਾਂ ਨੇ ਸਾਡੀ ਜਵਾਬਦਾਰੀ ਤੁਹਾਡੀ ਲੈ ਲਈ, ਅਸੀਂ ਅਰਵਾ ਦਲਵਾ ਖਲ ਦਲ ਪੰਥ ਨੇ, ਤਾਂ ਤੁਸੀਂ ਸਾਡੇ ਨਾਲ ਤਾਂ ਤੁਰ ਪੋ। ਧੀ ਤਾਂ ਸਭ ਦੀ ਹੈ, ਇਕੱਲੇ ਦੀ ਤਾਂ ਨਹੀਂ। ਆ ਕਿਤੇ ਵੀ ਚਲੇ ਜਾ, ਬੋਰਡ ਬੋਲਿਆ ਧੀ ਬੇਟੀ ਬਚਾਓ, ਉਹ ਕਰੋ, ਫਲਾਣਾ ਕਰੋ, ਸਭ ਝੂਠ ਕਰਵਾਤੇ ਇਹਨਾਂ ਨੇ। ਇਹ ਪੈਸਾ ਲਾਲੀਪੌਪ ਦੇ ਕੇ ਬਚਾ ਰਹੇ ਸਾਰੇ ਪਾਸੇ ਦੇ। ਪਿੰਡ ਦੇ ਵਿੱਚ ਜਿਹੜੀਆਂ ਧਮਕੀਆਂ ਦੇ ਰਹੇ ਆ ਉਹ ਚੰਗੀਆਂ? ਕੱਲ੍ਹ ਨੂੰ ਇਹਨਾਂ ਦੀ ਧੀ ਨੂੰ ਕੋਈ ਲੈ ਗਿਆ ਚੱਕ ਕੇ, ਫਿਰ ਭੱਜੂਗੇ ਨਹੀਂ। ਅਸੀਂ ਨਹੀਂ ਬਖਸ਼ਣਾ ਹੈ ਉਹ, ਸਾਡੀ ਕਿਤਾਬ 'ਚ ਤਾਂ ਉਹ ਖਤਮ ਹੈ, ਚਾਹੇ ਅੱਜ ਮਿਲੇ ਚਾਹੇ ਕੱਲ੍ਹ ਮਿਲੇ। ਕੱਲ੍ਹ ਨੂੰ ਅਸੀਂ ਪਿੰਡ ਘਧੌਲੇ 'ਚ ਨਿਹੰਗ ਸਿੰਘ ਜਥੇਬੰਦੀਆਂ ਜਾਊਂਗੀਆਂ, ਅਸੀਂ ਅਨਾਊਂਸਮੈਂਟ ਕਰਕੇ ਆਉਂਗੇ ਪਿੰਡ ਪਿੰਡ ਵੀ ਇਹਦੇ ਨਾਲ ਸਹਿਯੋਗ ਦਿਓ ਕੁੜੀ ਦੇ। ਜਿਹੜਾ ਨਹੀਂ ਸਹਿਯੋਗ ਦਊਗਾ ਉਹ ਆਪਣੀ ਧੀ ਦੀ ਆਪ ਰਾਖੀ ਕਰ ਸਕਦਾ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹ ਵੀ ਇਸ ਪ੍ਰੋਟੈਸਟ ਦੇ ਵਿੱਚ ਪਹੁੰਚੇ ਤੇ ਉਹਨਾਂ ਦੇ ਸੁਪੁੱਤਰ ਨਵਜੀਤ ਸਿੰਘ ਉਹ ਵੀ ਪਹੁੰਚੇ ਹੋਏ ਨੇ, ਰੋਹਿਤ ਸੱਭਰਵਾਲ ਉਹ ਵੀ ਪਹੁੰਚੇ ਹੋਏ ਨੇ ਤੇ ਇਹਨਾਂ ਨੇ ਖਾਸ ਤੌਰ ਦੇ ਉੱਤੇ ਅਪੀਲ ਕੀਤੀ ਹੈ ਪ੍ਰਸ਼ਾਸਨ ਨੂੰ ਕਿ ਜਿਹੜੇ ਨੇ ਇਹ ਦੁਸ਼ਕਰਮ ਕੀਤਾ ਕੁੜੀ ਦੇ ਨਾਲ, ਕਿਸ ਤਰੀਕੇ ਦੇ ਨਾਲ ਪਲੈਨਿੰਗ ਕਰਕੇ ਉਹਨੂੰ ਸਲਾਖਾਂ ਦੇ ਵਿੱਚ ਸਿੱਟਿਆ ਜਾਵੇ। ਗੱਲਬਾਤ ਕਰਾਂਗੇ ਬਾਈ ਜੀ, ਜਿਸ ਤਰੀਕੇ ਦੇ ਨਾਲ ਕਹਿੰਦੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਕ੍ਰਾਈਮ ਕਰਦੇ ਨੇ ਜਾਂ ਆਹ ਚੀਜ਼ਾਂ ਕਰਦੇ ਨੇ। ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਹੈ ਕੀ, ਵਜ੍ਹਾ ਕੀ ਹੈ, ਕਿਉਂ ਨਹੀਂ ਹਜੇ ਤੱਕ ਫੜਿਆ ਜਾ ਰਿਹਾ ਬੰਦਾ?
ਦੇਖੋ, ਜਿਹੜਾ ਸਰਪੰਚ ਹੈ ਉਹ ਹਰ ਸਮੇਂ MLA MP ਦਾ ਬਹੁਤ ਨਜ਼ਦੀਕ ਸੀਗਾ, ਇਹਨਾਂ ਦਾ ਕਮਾਊ ਪੁੱਤ ਵੀ ਸੀਗਾ। ਸੋ ਜਦੋਂ ਇਹ ਹੋਇਆ, ਕੰਪਲੇਂਟ ਹੋਈ, ਪਹਿਲਾਂ ਤਾਂ ਕੁੜੀ ਦੇ ਘਰਦਿਆਂ ਨੂੰ ਪੁਲਿਸ ਨੇ ਪੁੱਛਿਆ ਤੱਕ ਨਹੀਂ। ਸੋ ਉਹਨਾਂ ਨੂੰ ਉਨਾ ਸਮਾਂ ਮਿਲਿਆ ਉਹਨੂੰ ਭਜਾਉਣ ਦੇ ਵਿੱਚ। ਜੇ ਕਿਤੇ ਉਸੀ ਸਮੇਂ ਉਹ 5 ਦਿਨਾਂ ਦੇ ਅੰਦਰ ਅਰੈਸਟ ਹੋਈ ਹੁੰਦੀ ਤਾਂ ਉਹ ਜਿਹੜਾ ਇਹ ਇੰਨਾ ਸਾਨੂੰ 20-21 ਦਿਨ ਹੋ ਗਏ ਇਨਸਾਫ ਮੰਗਦੇ ਨੂੰ, ਤਾਂ ਉਹ ਹੋਣਾ ਨਹੀਂ ਸੀ। ਉਹਦਾ ਸਿੱਧਾ ਸੀਗਾ ਵੀ ਜਦੋਂ ਉਹ ਹਰ ਸਮੇਂ MLA MP ਦੇ ਨਾਲ ਰਹਿੰਦਾ ਬੰਦਾ, ਤਾਂ ਜਿਹੜੇ ਉੱਥੇ ਦੇ ਪੁਲਿਸ ਅਧਿਕਾਰੀ ਹੈ ਉਹਨਾਂ ਦੇ ਨਾਲ ਉਹਦਾ ਸਿੱਧਾ ਰਾਬਤਾ ਸੀਗਾ ਤੇ ਉਹਨੂੰ ਭਜਾਉਣ ਦੀ ਉਹਨਾਂ ਨੇ ਪਨਾਹ ਦਿੱਤੀ ਤੇ ਉਹ ਅੱਗੇ ਨਿਕਲਿਆ। ਚਲੋ ਉਸ ਤੋਂ ਬਾਅਦ ਪ੍ਰੈਸ਼ਰ ਪਾਇਆ, DIG ਨੂੰ ਫੋਨ ਕਰਾਇਆ ਸਰਦਾਰ ਚਰਨਜੀਤ ਸਿੰਘ ਚੰਨੀ ਤੋਂ ਤੇ ਪਰਚਾ ਹੋਇਆ ਉਹਦੇ ਤੇ ਤੇ ਲੁੱਕ ਆਊਟ ਨੋਟਿਸ ਜਾਰੀ ਹੋਇਆ। ਅੱਜ ਉਸ ਨੂੰ 21 ਦਿਨ ਹੋ ਗਏ ਆ। ਸਾਨੂੰ ਇਹ ਤੀਸਰੀ ਵਾਰ ਕਾਲ ਦੇ ਕੇ ਇੱਦਾਂ ਧਰਨਾ ਕਰਨਾ ਪਿਆ। ਪਹਿਲਾਂ ਅਸੀਂ ਸ਼੍ਰੀ ਚਮਕੌਰ ਸਾਹਿਬ ਦਾ ਹਾਈਵੇ ਜਾਮ ਕੀਤਾ, ਉੱਥੇ ਨਹੀਂ ਪ੍ਰਸ਼ਾਸਨ ਤੋਂ ਸੁਣੀ ਗਈ, ਅੱਜ ਸਾਨੂੰ ਹਾਈਵੇ ਜਾਮ ਕਰਨਾ ਪਿਆ। ਸੋ ਇਹ ਬੜੀ ਮੰਦਭਾਗੀ ਚੀਜ਼ ਹੈ ਵੀ ਅਸੀਂ ਇੱਕ ਨਾਬਾਲਿਗ ਕੁੜੀ ਨਾਲ ਜਿੰਨਾ ਜਬਰ ਜਨਾਹ ਹੋਇਆ, ਉਹਦੇ ਇਨਸਾਫ ਵਾਸਤੇ ਸਾਨੂੰ ਇੱਦਾਂ ਹਾਈਵੇ ਜਾਮ ਕਰਨੇ ਪੈ ਰਹੇ ਹੈ, ਜਿਹੜਾ ਇਹ ਉਹ ਇਨਸਾਫ ਜਿਹੜਾ ਬਗੈਰ ਚੁੱਪੀ ਦੇ ਅੰਦਰ ਮਿਲਣਾ ਚਾਹੀਦਾ ਸੀਗਾ। ਜਦ ਇੱਦਾਂ ਦਾ ਕੁਝ ਹੁੰਦਾ ਤਾਂ ਉਹਦੇ ਰਿਵੀਲ ਵੀ ਨਹੀਂ ਕੀਤਾ ਜਾਂਦਾ ਵੀ ਉਹਦੇ ਪੇਰੈਂਟਸ ਕੌਣ ਹੈ, ਕੌਣ ਕੁੜੀ ਸੀ, ਸਾਰਾ ਕੁਝ ਉਹ ਰੱਖਿਆ ਜਾਂਦਾ ਢਕਿਆ। ਇੱਥੇ ਤੱਕ ਕਿ ਵੀ ਜਿਹਨੇ ਕੀਤਾ ਉਹਦਾ ਵੀ ਤੁਸੀਂ ਮੀਡੀਆ ਦੇ ਵਿੱਚ ਦੱਸ ਨਹੀਂ ਸਕਦੇ, ਬੰਦੇ ਦੀ ਸ਼ਕਲ ਨਹੀਂ ਦਿਖਾ ਸਕਦੇ। ਇੰਨਾ ਚੁੱਪੀ ਦੇ ਵਿੱਚ ਹੋਣਾ ਚਾਹੀਦਾ ਸੀਗਾ ਤੇ ਇਨਸਾਫ ਮਿਲਣਾ ਚਾਹੀਦਾ ਸੀ। ਅੱਜ ਉਸ ਬੰਦੇ ਨੂੰ ਚੌਂਕ ਦੇ ਵਿੱਚ ਬੈਠ ਕੇ ਨੈਸ਼ਨਲ ਹਾਈਵੇ 'ਚ ਇਹ ਕਹਿਣਾ ਪੈ ਰਿਹਾ ਵੀ ਮੇਰੀ ਕੁੜੀ ਦੇ ਨਾਲ ਜਬਰ ਜਨਾਹ ਹੋ ਗਿਆ, ਮੈਨੂੰ ਇਨਸਾਫ ਦਵਾ ਦਿਓ। ਦੱਸੋ ਕਿ
ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਸਿਆਸੀ ਕਹਿੰਦੇ ਸਿਆਸਤ ਕਰ ਰਹੇ ਆ, ਕਹਿੰਦੇ ਪਰਿਵਾਰ ਤਾਂ ਕਹਿੰਦੇ ਦੱਸ ਰਿਹਾ ਕਿ ਉਹ ਸਾਰਾ ਇਨਸਾਫ ਜਿਹੜਾ ਉਹਨਾਂ ਨੂੰ ਉਸ ਨਾਲ ਮਿਲ ਜਾਣਾ, ਕੋਆਪਰੇਟ ਕਰ ਰਹੇ ਨੇ, ਕਹਿੰਦੇ ਜਿਹੜੇ ਸਿਆਸੀ ਲੋਕ ਨੇ ਸਿਆਸਤ ਕਰ ਰਹੇ ਨੇ ਕਹਿੰਦੇ ਇੱਥੇ ਆ ਕੇ।
ਯਾਰ, ਜੇ ਅਸੀਂ ਸਿਆਸਤ ਕਰ ਰਹੇ ਹਾਂ ਤਾਂ ਇਹ ਸਿਆਸਤ ਹੀ ਚੰਗੀ ਹੈ। ਘੱਟੋ ਘੱਟ ਉਸ ਕੁੜੀ ਦੇ ਨਾਲ ਜਿਹਨੂੰ 21 ਦਿਨ ਤੋਂ ਕੋਈ ਪਰਿਵਾਰ ਨੂੰ ਕੋਈ ਰਾਹ ਨਹੀਂ ਦੇ ਰਿਹਾ ਸੀਗਾ, ਅੱਜ ਉਹਨੂੰ ਪੁਲਿਸ ਰਾਹ ਦੇਣ ਲੱਗ ਗਈ। ਅੱਜ SSP ਉਹਦੇ ਆਲੇ ਦੁਆਲੇ ਫਿਰਦੇ ਆ ਵੀ ਦੱਸੋ ਕੀ ਕਰਨਾ ਕੀ ਨਹੀਂ। ਜਿਹੜਾ ਜਿਹੜਾ ਇੱਥੇ ਦੀ ਜਿਹਨਾਂ ਨੇ ਕਮੇਟੀ ਬਣਾਈ ਹੋਈ ਹੈ, ਜੋ ਉਹ ਕਮੇਟੀ ਉਹਨਾਂ ਨੂੰ ਦੱਸਦੀ ਹੈ ਫਿਰ ਉਹ ਪੁਲਿਸ ਉਹ ਕਰਦੀ ਹੈ, ਬਜਾਏ ਕਿ ਉਹ ਚੀਜ਼ਾਂ ਪੁਲਿਸ ਪਹਿਲਾਂ ਕਰੇ ਇਹਨਾਂ ਦੇ ਦੱਸਣ ਤੋਂ ਪਹਿਲਾਂ। ਤਾਂ ਜੇ ਲੋਕ ਕਹਿੰਦੇ ਇਹਨੂੰ ਸਿਆਸਤ, ਤਾਂ ਇਹ ਜੀ ਸਿਆਸਤ ਹੀ ਚੰਗੀ ਹੈ। ਘੱਟੋ ਘੱਟ ਕੁੜੀ ਦੇ ਨਾਲ ਜਿਹੜਾ ਜਬਰ ਜਨਾਹ ਹੋਇਆ ਉਹਨੂੰ ਇਨਸਾਫ ਤਾਂ ਮਿਲ ਜੂਗਾ ਤੇ ਕਿੰਨੀਆਂ ਕੁੜੀਆਂ ਬਚ ਜਾਣਗੀਆਂ।
ਜਿਵੇਂ ਤੁਸੀਂ ਬਾਕੀ ਲੀਡਰਾਂ ਦੀ ਗੱਲ ਕਰ ਰਹੇ ਹੋ, ਜਿਵੇਂ ਭਗਵੰਤ ਮਾਨ ਸਾਹਿਬ ਹੋਰਾਂ ਦੀ ਵੀਡੀਓ ਸ਼ੋਅ ਕੀਤੀ ਜਾਂਦੀ ਆ, ਮਾਲਵਿੰਦਰ ਕੰਗ ਦੀ, MLA ਸਾਹਿਬ ਦੀ, ਉਹਨਾਂ ਦਾ ਕੀ ਰੋਲ ਲੱਗਦਾ ਇਸ ਦੇ ਵਿੱਚ?
ਦੇਖੋ, ਇਹ ਲੋਕ ਤਾਂ ਇਹਨਾਂ ਦੇ ਹੱਥ ਹੈਗੀ ਪਾਵਰ, ਇਹਨਾਂ ਦੇ ਨਾਲ ਸਾਰਾ ਪ੍ਰਸ਼ਾਸਨ ਚੱਲਦਾ, ਕਿਉਂਕਿ ਇਹਨਾਂ ਦੇ ਹੱਥ ਬਦਲੀਆਂ, ਇਹਨਾਂ ਨੇ ਇੱਧਰ ਕਰ ਦੇਣਾ ਤਾਂ ਪ੍ਰਸ਼ਾਸਨ ਇਹਨਾਂ ਤੋਂ ਡਰਦਾ। ਜਿਵੇਂ ਇਹਨਾਂ ਨੇ ਅੱਗੇ ਰੂਲਿੰਗ ਦੇਣੀ ਹੈ, ਪ੍ਰਸ਼ਾਸਨ ਨੇ ਉਵੇਂ ਹੀ ਕਰਨਾ। ਜੇ ਇਹਨਾਂ ਨੇ ਕਹਿਤਾ ਵੀ ਫੜ ਲੈ ਤਾਂ ਫੜ ਲੈ, ਜੇ ਇਹਨਾਂ ਨੇ ਕਹਿਤਾ ਰੁਕ ਜਾ ਤਾਂ ਰੁਕ ਜਾ, ਇਹਨਾਂ ਨੇ ਕਹਿਤਾ ਸਮਾਂ ਦੇਣਾ ਤਾਂ ਸਮਾਂ ਦੇਣਾ। ਸੋ ਜੇ ਇਹ ਸਹੀ ਸੇਧ ਦੇ ਦੇਣਗੇ ਅੱਗੇ ਪ੍ਰਸ਼ਾਸਨ ਨੂੰ ਵੀ ਯਾਰ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੁਸੀਂ ਅੱਜ 21 ਦਿਨ ਹੋ ਗਏ, ਕੋਈ ਇੱਕ ਵੀ ਇਹਨਾਂ ਦਾ MP MLA, ਦੋ ਦੋ ਵਾਰੀ ਧਰਨਾ ਸ਼੍ਰੀ ਚਮਕੌਰ ਸਾਹਿਬ ਲੱਗ ਗਿਆ, ਕੋਈ ਇੱਕ ਇਹਨਾਂ ਦਾ MP MLA ਉਸ ਧਰਨੇ ਦੇ ਵਿੱਚ ਨਹੀਂ ਆਇਆ। ਇੱਥੇ ਤੱਕ ਕਿ ਕੁੜੀ ਨੂੰ ਧਮਕਾਉਣ ਲਈ MLA ਘਰ ਚਲੇ ਗਿਆ, ਉਹਦੇ ਪਰਿਵਾਰ ਨੂੰ ਧਮਕਾਉਣ ਲਈ ਵੀ।
ਇਹ ਕਿਹੜਾ MLA ਸੀਗਾ ਜੀ ਧਮਕਾਉਣ ਗਿਆ?
ਇਹ ਇੱਥੇ ਦਾ ਸ਼੍ਰੀ ਚਮਕੌਰ ਸਾਹਿਬ ਦਾ ਡਾਕਟਰ ਚਰਨਜੀਤ ਸਿੰਘ ਉਹਦਾ ਨਾਮ ਹੈ, ਉਹਨੂੰ ਧਮਕਾਉਣ ਵਾਸਤੇ ਵੀ ਤੁਸੀਂ ਧਰਨਾ ਨਾ ਲਾਓ, ਉਹਨਾਂ ਦੇ ਘਰ ਚਲੇ ਗਏ। ਜਦੋਂ ਕੁੜੀ ਦੇ ਬਾਪ ਨੇ ਉਹਦੇ ਨਾਲ ਐ ਹੋਇਆ ਜਬਰ ਜਨਾਹ, ਉਹਦੇ MLA ਨੂੰ ਫੋਨ ਕੀਤਾ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਉਹ ਕਹਿੰਦਾ ਤੂੰ ਮੈਨੂੰ ਮਿਲ ਕੇ ਕਿਆ ਕਰਨਾ। ਇਹ ਤਾਂ MLA ਦੇ ਰਵੱਈਆ ਜਿਹਦੇ ਨਾਲ ਪੀੜਿਤ ਪਰਿਵਾਰ ਨਾਲ, ਤਾਂ ਇਹਦਾ ਮਤਲਬ ਉਹਦਾ ਕੋਈ ਖਾਸ ਹੈ ਜੇ ਜਿਹੜਾ ਉਹਨੂੰ ਉਹ ਉੱਥੇ ਤੱਕ ਪਹੁੰਚਣ ਨਹੀਂ ਦੇ ਰਿਹਾ। ਨਹੀਂ ਤਾਂ ਕੀ ਮਤਲਬ MLA ਦਾ ਤਾਂ ਉੱਥੇ ਧਰਨੇ 'ਚ ਨਾ ਜਾਣਾ, ਪਰ ਉਹਦੇ ਘਰੇ ਪਹੁੰਚ ਜਾਣਾ ਇਹ ਕਹਿਣ ਵੀ ਧਰਨਾ ਨਾ ਲਾਓ। ਸੋ ਇਹ ਸਾਰੀਆਂ ਕੜੀਆਂ ਜੁੜਦੀਆਂ ਤੇ ਦਰਸਾਉਂਦੀਆਂ ਵੀ ਇਹ ਜੋ ਹੋ ਰਿਹਾ ਹੈ, ਇਹ ਇਹਦੇ ਨਾਲ ਪ੍ਰਸ਼ਾਸਨ ਤੇ ਚੁਣੇ ਹੋਏ ਨੁਮਾਇੰਦੇ ਰਲੇ ਹੋਏ ਹੈ ਤੇ ਜਿਹੜਾ ਦੋਸ਼ੀ ਹੈ ਉਹਨੂੰ ਨਾ ਸਜ਼ਾ ਮਿਲ ਸਕੇ ਉਹਦੇ ਪਿੱਛੇ ਸਾਰਾ ਯਤਨ ਹੋ ਰਹੇ ਨੇ।
ਬਿਲਕੁਲ। ਰੋਹਿਤ ਬਾਈ, ਤੁਸੀਂ ਵੀ ਚੁਣੇ ਹੋਏ ਸਰਪੰਚ ਹੋ, ਜਿਸ ਤਰੀਕੇ ਦੇ ਨਾਲ ਸਰਪੰਚ ਦੇ ਕਹਿੰਦੇ ਮੌਤਵਾਰ ਹੁੰਦਾ ਪਿੰਡ ਦਾ ਤੇ ਸਰਪੰਚ ਨੇ ਸਾਰਾ ਕੁਝ ਸਾਂਭਣਾ ਹੁੰਦਾ, ਤੁਹਾਡੇ ਮਨ ਦੇ ਵਿੱਚ ਇਹੋ ਜਿਹੀ ਗੱਲ ਆਉਂਦੀ ਹੈ ਕਿ ਬੱਚਿਆਂ ਨੂੰ ਟਾਰਗੇਟ ਕੀਤਾ ਜਾਵੇ ਤੇ ਇਹੋ ਜਿਹੇ ਗਲਤ ਕੰਮ ਕੀਤੇ ਜਾਣ?
ਬਾਈ ਜੀ, ਜੋ ਇਹ ਸਾਡੇ ਹਲਕੇ ਦੇ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਹੋਇਆ, ਇਹਨੇ ਇਕੱਲਾ ਸਾਡੇ ਚਮਕੌਰ ਸਾਹਿਬ ਦੀ ਧਰਤੀ ਨੂੰ ਦਾਗਦਾਰ ਨਹੀਂ ਕੀਤਾ, ਇਹਨੇ ਇੱਕ ਜੋ ਸਰਪੰਚ ਦਾ ਅਹੁਦਾ ਜੋ ਪਿੰਡ ਚੋਂ ਮੋਹਤਵਾਰ ਬਣਿਆ ਕਿ ਬੜੀ ਪਿੰਡ ਵਾਲੇ ਬਹੁਤ ਉਹਦੇ ਨਾਲ ਬੰਦੇ ਨੂੰ ਨਵਾਜਦੇ ਨੇ, ਇਹਨੇ ਉਸ ਅਹੁਦੇ ਨੂੰ ਵੀ ਦਾਗਦਾਰ ਕੀਤਾ। ਤੇ ਇਸ ਅਹੁਦੇ ਨੂੰ ਦਾਗਦਾਰ ਕਰਨ ਨਾਲੋਂ ਜ਼ਿਆਦਾ ਇਹਨੇ ਜੋ ਮੌਜੂਦਾ ਸਾਡਾ MLA ਆ ਚਮਕੌਰ ਸਾਹਿਬ ਤੋਂ ਡਾਕਟਰ ਚਰਨਜੀਤ, ਉਹਨੇ ਉਸ MLA ਦੇ ਅਹੁਦੇ ਨੂੰ ਵੀ ਦਾਗਦਾਰ ਕਰਤਾ ਜਿਹਨੇ 3 ਸਾਲ ਪਹਿਲਾਂ ਸਾਡੇ ਲੋਕਾਂ ਨੇ ਉਹਨੂੰ ਸਾਡੇ ਹਲਕੇ ਦੀ ਨੁਮਾਇੰਦਗੀ ਦਿੱਤੀ ਸੀਗੀ। ਹਰ ਕਿਸੇ ਫੋਟੋ ਦੇ ਵਿੱਚ, ਦਿੱਲੀ ਇਲੈਕਸ਼ਨ ਦੀ ਹਰ ਇੱਕ ਕੰਪੇਨਿੰਗ ਦੇ ਵਿੱਚ ਉਹ MLA ਇਸ ਬੰਦੇ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਜਾਂਦਾ ਸੀਗਾ। ਸਾਡੇ ਅਨੰਦਪੁਰ ਸਾਹਿਬ ਤੋਂ ਜਿੱਤਿਆ ਹੋਇਆ MP ਮੌਜੂਦਾ ਮਾਲਵਿੰਦਰ ਸਿੰਘ ਕੰਗ, ਉਹ ਆਪਣੀ ਗੱਡੀ ਦੇ ਵਿੱਚ ਇਹਨੂੰ ਲੈ ਕੇ ਜਾਂਦਾ ਸੀਗਾ। ਤੇ ਅੱਜ ਇਹ MLA ਕਹਿ ਰਿਹਾ ਕਿ ਉਹਦਾ ਇਸ ਬੰਦੇ ਦਾ ਆਮ ਆਦਮੀ ਪਾਰਟੀ ਨਾਲ ਕੋਈ ਸਬੰਧ ਨਹੀਂ। ਲੋਕਾਂ ਦੇ ਹਰ ਇੱਕ ਦੇ ਫੋਨਾਂ ਦੇ ਵਿੱਚ, ਹਰ ਇੱਕ ਪੋਸਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ MLA ਦੇ ਨਾਲ ਸੱਜੀ ਖੱਬੀ ਬਾਹਾਂ ਬਣ ਕੇ ਬੈਠਾ।
ਅੱਛਾ, ਜਿਵੇਂ ਨਵਜੀਤ ਕਹਿ ਰਹੇ ਕਿ ਕਾਰਵਾਈ ਨਹੀਂ ਕਰ ਰਹੇ, ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਹਰ ਕਾਰਵਾਈ ਕਰ ਰਹੇ ਆ। ਜੇ ਕਹਿੰਦੇ ਤਹਿਸੀਲਦਾਰ ਨਹੀਂ ਡਿਊਟੀਆਂ ਤੇ ਪਹੁੰਚ ਰਹੇ ਤਾਂ ਨਾਲ ਦੀ ਨਾਲ 14 ਬਰਖਾਸਤ ਕਰਤੇ, ਸਸਪੈਂਡ ਕਰ ਦਿੱਤੇ, ਤੇ ਇਹਦੇ ਉੱਤੇ ਕਾਰਵਾਈ ਕਰਨ ਨੂੰ ਕਿਉਂ ਟਾਈਮ ਲੱਗ ਰਿਹਾ ਫਿਰ?
ਫਿਰ ਤੁਸੀਂ ਭਗਵੰਤ ਮਾਨ ਸਾਹਿਬ ਨੂੰ ਇਹ ਪੁੱਛੋ ਕਿ ਅੱਜ ਨੈਸ਼ਨਲ ਹਾਈਵੇ ਸਵੇਰੇ 11 ਵਜੇ ਤੋਂ ਕਿਉਂ ਬੰਦ ਹੈ? ਉਹਨਾਂ ਦਾ MLA Ropar, MLA Chamkaur Sahib ਕਿਉਂ ਨਹੀਂ ਆਇਆ ਲੋਕਾਂ ਦੇ ਵਿੱਚ?
ਕਿਉਂ ਨਹੀਂ ਉਹਨੇ ਆਪਣਾ ਦੱਸਿਆ ਕਿ ਤੁਸੀਂ ਕਿਉਂ ਧਰਨਾ ਲਾ ਰਹੇ ਹੋ? ਜੇ ਭਗਵੰਤ ਮਾਨ ਸਾਹਿਬ ਇਹ ਸਾਰੇ ਪੰਜਾਬ ਦੀ ਸੁਣਦੇ ਤੇ ਚਮਕੌਰ ਸਾਹਿਬ ਦੀ 16 ਸਾਲ ਦੀ ਧੀ ਦੀ ਨਾਬਾਲਗ ਦੀ ਸੁਣਨ, ਜਿਹਦੇ ਨਾਲ ਉਹਨਾਂ ਦੇ ਇੱਕ ਪਾਰਟੀ ਦੇ ਮੇਨ ਬੰਦੇ ਨੇ, ਮੌਜੂਦਾ ਸਰਪੰਚ ਨੇ ਇੰਨਾ ਘਿਨੌਣਾ ਅਪਰਾਧ ਕੀਤਾ, ਉਹਨੂੰ ਫੇਰ ਪ੍ਰਸ਼ਾਸਨ ਨੂੰ ਦੇਣ ਆਦੇਸ਼ ਕਿ ਉਹਨੂੰ ਚੱਕ ਕੇ ਅੰਦਰ ਸਿੱਟੋ। ਕਿਉਂ ਪ੍ਰਸ਼ਾਸਨ ਢਿੱਲ ਵਰਤ ਰਿਹਾ? ਇੱਕ ਉਸ ਕੁੜੀ ਦੇ ਬਾਪ ਨੂੰ ਆਪਣੀ ਧੀ ਦੀ ਇੱਜ਼ਤ ਦੇ ਲਈ ਤੇ ਸੜਕਾਂ ਤੇ ਰੋਲਣਾ ਪੈ ਰਿਹਾ। ਇਹ ਪੰਜਾਬ ਲਈ ਇਹਨਾਂ ਨੂੰ ਸਰਕਾਰ ਚੁਣੀ ਗਈ ਸੀ। 92 ਐਮਐਲਏ ਇਹ ਇਸ ਗੱਲ ਲਈ ਚੁਣੇ ਸੀਗੇ ਪੰਜਾਬ ਦੇ। ਇਹ ਤਾਂ ਸਾਡੇ ਲੋਕ ਉਸ ਮਾੜੀ ਘੜੀ ਨੂੰ ਪਛਤਾ ਰਹੇ ਨੇ ਕਿ ਕਿਹੜੀ ਸਮੇਂ ਇਹਨਾਂ ਨੂੰ ਵੋਟਾਂ ਪਾਤੀਆਂ ਤੇ ਸਾਡੇ ਹਲਕੇ ਦੇ ਉੱਤੇ ਐਡਾ ਗਲਤ ਐਮਐਲਏ ਬਿਠਾਲਤਾ, ਜਿਹੜਾ ਕਿ ਹਰ ਪਹਿਲਾਂ ਇਹ ਨਾਲੀਆਂ ਦੇ ਉੱਤੇ ਜਾ ਕੇ ਵੀ ਲਾਈਵ ਹੋ ਜਾਂਦਾ ਸੀਗਾ, ਗਲੀਆਂ ਦੇ ਉੱਤੇ ਲਾਈਵ ਹੋ ਆ, ਸਾਡੇ ਹਲਕੇ ਦੇ ਵਿੱਚ ਐਡਾ ਬੜਾ ਕੰਮ ਹੋ ਗਿਆ ਤੇ ਇਹਨੂੰ ਲਾਈਵ ਨਹੀਂ ਸੁੱਝਦਾ। ਇਹ ਘਰਾਂ 'ਚ ਬੈਠਾ ਕੁੜੀ ਦੇ ਘਰ ਜਾ ਰਿਹਾ, ਤੀਜਾ ਧਰਨਾ ਚਮਕੌਰ ਸਾਹਿਬ ਦੀ ਧਰਤੀ ਤੇ, ਕਿਉਂ ਨਹੀਂ ਧਰਨੇ 'ਚ ਆ ਰਿਹਾ? ਇਹਦੇ ਜਵਾਬ ਤੁਸੀਂ ਐਮਐਲਏ ਸਾਹਿਬ ਤੋਂ ਜ਼ਰੂਰ ਲਿਓ।
ਕੀ ਲੱਗਦਾ ਕਿ ਉਹ ਜਵਾਬ ਦੇਣਾ ਨਹੀਂ ਚਾਹੁੰਦੇ ਜਾਂ ਫਿਰ ਇਸ ਨੂੰ ਲੁਕਾਉਣਾ ਚਾਹੁੰਦੇ ਨੇ?
ਉਹ ਤੁਹਾਨੂੰ ਪਤਾ ਹੀ ਹੈ, ਉਹ ਆਪ ਫੋਨ ਚੱਕ ਕੇ ਕਹਿ ਦਿੰਦਾ ਕਿ ਐਮਐਲਏ ਮੀਟਿੰਗ 'ਚ ਆ, ਉਹ ਜਵਾਬ ਨਹੀਂ ਦੇ ਸਕਦਾ। ਉਹਦੇ ਕੋਲ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ। ਜੇ ਉਹਦੇ ਕੋਲ ਜਵਾਬ ਹੋਵੇ ਤਾਂ ਲੋਕਾਂ ਦੀ ਕਚਹਿਰੀ 'ਚ ਆਵੇ, ਵੋਟਾਂ ਮੰਗਣ ਵੀ ਤਾਂ ਗਲੀ ਗਲੀ ਆਉਂਦਾ।
ਕੀ ਲੱਗਦਾ ਕਿ ਹੁਣ ਇਹ ਪ੍ਰੋਟੈਸਟ ਦਾ ਹੱਲ ਹੋ ਜਾਏਗਾ ਇਸ ਪ੍ਰੋਟੈਸਟ ਨਾਲ, ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪ੍ਰੋਗਰਾਮ ਲਿਖੇ ਜਾਣਗੇ, ਜਾਂ ਫਿਰ ਪ੍ਰਸ਼ਾਸਨ ਆਪਣੀ ਕਾਰਵਾਈ ਕਰੂਗਾ?
ਇਸ ਪ੍ਰੋਟੈਸਟ 'ਚ ਸਵੇਰੇ ਸਾਬਕਾ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਆਏ ਸੀਗੇ। ਉਹ ਲੋਕਾਂ ਨੂੰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਕੇ ਗਏ ਤੇ ਲੋਕਾਂ ਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਉਹ ਸਾਡੇ ਨਾਲ ਦਿਨ ਰਾਤ ਖੜੇ ਨੇ। ਜਦੋਂ ਵੀ ਅਸੀਂ ਇਸ 17 ਮੈਂਬਰੀ ਸਾਡੀ ਕਮੇਟੀ ਆ, ਜੋ ਵੀ ਕਮੇਟੀ ਅਗਲਾ ਪ੍ਰੋਗਰਾਮ ਉਲੀਕੇਗੀ, ਉਹ ਸਰਦਾਰ ਚਰਨਜੀਤ ਸਿੰਘ ਚੰਨੀ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ ਤੇ ਉਹ ਆਪਣੇ ਹਲਕੇ ਦੇ ਲਈ, ਆਪਣੇ ਹਲਕੇ ਦੇ ਲੋਕਾਂ ਦੇ ਲਈ ਹਮੇਸ਼ਾ ਵਚਨਬੱਧ ਨੇ। ਜਦੋਂ ਵੀ ਹਲਕੇ ਨੂੰ ਉਹਨਾਂ ਦੀ ਲੋੜ ਪਈ ਆ, ਉਹ ਚਾਹੇ ਅੱਧੀ ਰਾਤ ਹੋਵੇ, ਚਾਹੇ ਸਵੇਰਾ ਹੋਵੇ, ਦਿਨ ਹੋਵੇ, ਉਹ ਕਦੇ ਭੱਜੇ ਨਹੀਂ। ਤੇ ਇਹ ਐਮਐਲਏ ਵੋਟਾਂ ਲੈ ਕੇ ਸਾਡੇ ਅੱਧੇ ਹਲਕੇ ਦੇ ਲੋਕ ਤੇ ਇਹਦੀ ਸ਼ਕਲ ਭੁੱਲ ਗਏ ਨੇ। ਇਹ ਤਾਂ ਹੁਣ ਆਹ ਪੋਸਟਰਾਂ ਦੇ ਵਿੱਚ ਦਿਖਾਈ ਦੇ ਰਿਹਾ ਪੀਲੀ ਪੱਗ ਬੰਨ੍ਹ ਕੇ ਕਿ ਇਹ ਐਮਐਲਏ ਆ ਹਲਕੇ ਦਾ।
ਰੋਹਿਤ ਬਾਈ ਸਾਡੇ ਨਾਲ ਸੀਗੇ ਤਾਂ ਨਵਜੀਤ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਐਮਐਲਏ ਵੋਟਾਂ ਲੈ ਰਹੇ ਸੀਗੇ, ਜਿਸ ਵੇਲੇ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਤਾਂ ਸਾਡੇ ਗਲੀਆਂ ਦੇ ਵਿੱਚ ਪਹੁੰਚਦੇ ਨੇ, ਗੇਟ ਖੜਕਾਉਂਦੇ ਨੇ, ਪਰ ਹੁਣ ਜਦੋਂ ਇਨਸਾਫ ਦੀ ਗੱਲ ਆਈ ਤਾਂ ਹੁਣ ਲੁੱਕ ਕੇ ਬਹਿ ਗਏ ਨੇ। ਪਹਿਲਾਂ ਤਾਂ ਹਰ ਥਾਂ ਦੇ ਉੱਤੇ ਲਾਈਵ ਹੋ ਜਾਂਦੇ ਸੀਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗੀ ਜਗਮੀਤ, ਧੰਨਵਾਦ।